ਤੇ congress ਪਾਰਟੀ ਵੱਲੋਂ ਅੱਜ ਅੰਮ੍ਰਿਤਸਰ ਦੇ ਵਿੱਚ ਗੁਰਜੀਤ ਸਿੰਘ ਔਜਲਾ ਦੇ ਹੱਕ ਦੇ ਵਿੱਚ ਇੱਕ ਵਿਸ਼ਾਲ ਰੈਲੀ ਕਰਵਾਈ ਜਾ ਰਹੀ ਹੈ, ਜਿਸ ਦੇ ਵਿੱਚ ਆਲ ਇੰਡੀਆ congress ਕਮੇਟੀ ਦੇ ਸਾਬਕਾ ਪ੍ਰਧਾਨ ਸ਼੍ਰੀ Rahul Gandhi ਜੀ ਜਿਹੜੇ ਨੇ ਪਹੁੰਚ ਰਹੇ ਨੇ। ਰੈਲੀ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਹਾਲਾਂਕਿ ਸ਼ਾਮ ਵੇਲੇ ਰੈਲੀ ਹੈ, ਕੁਝ ਗਰਮੀ ਜ਼ਰੂਰ ਘਟੀ ਆ, ਪਰ ਹਾਲਾਂਕਿ ਅੰਮ੍ਰਿਤਸਰ ਦਾ ਟੈਂਪਰੇਚਰ ਅੱਜ ਵੀ 44 ਡਿਗਰੀ ਤੱਕ ਪਹੁੰਚਿਆ ਸੀ। ਅੰਮ੍ਰਿਤਸਰ ਦੀ ਏਅਰਪੋਰਟ ਰੋਡ ਦੇ ਉੱਤੇ ਇਹ ਜਿਹੜੀ ਰੈਲੀ ਹੈ ਕਰਵਾਈ ਜਾ ਰਹੀ ਹੈ, ਜਿੱਥੇ ਜਿਹੜੇ ਹਰਪ੍ਰਤਾਪ ਅਜਨਾਲਾ ਨੇ congress ਦੇ ਸੀਨੀਅਰ ਆਗੂ, ਉਹਨਾਂ ਦੇ ਘਰ ਦੇ ਬਾਹਰ। ਤਾਂ ਇਸ ਪਾਸੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਸੰਖਿਆ ਦੇ ਵਿੱਚ ਕਾਂਗਰਸੀ ਕਾਰਕੁਨ ਜਿਹੜੇ ਨੇ ਉਹ ਪਹੁੰਚ ਰਹੇ ਨੇ ਇਸ ਰੈਲੀ ਦੇ ਵਿੱਚ ਸ਼ਿਰਕਤ ਕਰਨ ਦੇ ਲਈ। ਸਾਹਮਣੇ ਦੇਖ ਸਕਦੇ ਹੋ, ਜਦੋਂ ਤੱਕ ਵੀ ਨਜ਼ਰ ਮਾਰੀ ਜਾਵੇ ਤਾਂ ਵੱਡੀ ਸੰਖਿਆ ਦੇ ਵਿੱਚ ਕਾਂਗਰਸੀ ਕਾਰਕੁਨ ਜਿਹੜੇ ਨੇ ਉਹ ਰੈਲੀ 'ਚ ਸ਼ਮੂਲੀਅਤ ਕਰਨ ਦੇ ਲਈ ਪਹੁੰਚ ਰਹੇ ਨੇ। ਤਾਂ ਆਲ ਇੰਡੀਆ congress ਕਮੇਟੀ ਦੇ ਜਿੰਨੇ ਵੀ ਸੀਨੀਅਰ ਆਗੂ ਨੇ ਉਹ ਇੱਥੇ ਪਹੁੰਚ ਰਹੇ ਸੀ। ਡਿਪਟੀ ਸੀਐਮ ਜਿਹੜੇ ਨੇ ਓਪੀ ਸੋਨੀ ਜਿਹੜੇ ਨੇ, ਜੇ ਗੱਲ ਕੀਤੀ ਜਾਵੇ ਉਹ punjab ਦੇ ਸਾਬਕਾ ਡਿਪਟੀ ਸੀਐਮ ਜਿਹੜੇ ਓਪੀ ਸੋਨੀ ਉਹ ਇੱਥੋਂ ਲੰਘੇ ਸੀ। ਜਿਹੜੇ punjab ਪ੍ਰਦੇਸ਼ congress ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਵੀ ਜਿਹੜੇ ਨੇ ਪਹੁੰਚੇ ਨੇ। ਸੀਐਲਪੀ ਲੀਡਰ ਦਾ ਕਾਫਲਾ ਇੱਥੋਂ ਰੈਡੀਸਨ ਹੋਟਲ ਵੱਲ ਗਿਆ ਹੈ, ਜਿੱਥੇ ਰੈਡੀਸਨ ਹੋਟਲ ਦੇ ਵਿੱਚ Rahul Gandhi ਜਿਹੜੇ ਨੇ ਠਹਿਰੇ ਹੋਏ ਨੇ। ਜਸਵੀਰ ਸਿੰਘ ਡਿੰਪਾ ਮੈਂਬਰ ਪਾਰਲੀਮੈਂਟ, ਉਹਨਾਂ ਦੇ ਜਿਹੜਾ ਇਹ ਹੋਟਲ ਹੈ ਤੇ ਉੱਥੇ Rahul Gandhi ਜੀ ਜਿਹੜੇ ਨੇ ਉਹ ਠਹਿਰੇ ਹੋਏ ਨੇ। ਤਾਂ ਇਸ ਜਗ੍ਹਾ ਦੇ ਉੱਤੇ ਜਿਹੜੀ ਵੱਡੀ ਗੱਲ ਕੀਤੀ ਜਾਵੇ ਤਾਂ congress ਦੇ ਜਿਹੜੇ ਸੀਨੀਅਰ ਆਗੂ ਨੇ, ਅੰਮ੍ਰਿਤਸਰ ਦੇ ਵਿੱਚ ਇੱਕ ਵੱਡਾ ਕਾਫਲਾ ਜੇ ਗੱਲ ਕੀਤੀ ਜਾਵੇ ਤਾਂ ਓਪੀ ਸੋਨੀ ਜਿਹੜੇ ਨੇ ਉਹਨਾਂ ਦੇ ਸੁਪੁੱਤਰ ਵਿਕਾਸ ਸੋਨੀ ਲੈ ਕੇ ਆ ਰਹੇ ਨੇ। ਹਰਪ੍ਰਤਾਪ ਅਜਨਾਲਾ ਜਿਹੜੇ ਨੇ ਵੱਡਾ ਇਕੱਠ ਲੈ ਕੇ ਆ ਰਹੇ ਨੇ 100 ਦੇ ਕਰੀਬ ਬੱਸਾਂ ਦਾ। ਤੇ ਜੋ ਜਾਣਕਾਰੀ ਮਿਲੀ ਹੈ ਤਾਂ ਬੱਸਾਂ ਨੂੰ ਪਿੱਛੇ ਰੋਕਿਆ ਜਾ ਰਿਹਾ ਹੈ। ਤੇ ਇਸ ਤੋਂ ਇਲਾਵਾ ਸੁੱਖ ਸਰਕਾਰੀਆ ਤੇ ਦਿਲਰਾਜ ਸਰਕਾਰੀਆ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਨੇ, ਉਹਨਾਂ ਵੱਲੋਂ ਉਹ ਆਪਣੇ ਵੱਡੇ ਸਾਥੀਆਂ ਸਮੇਤ ਇੱਥੇ ਪਹੁੰਚ ਰਹੇ ਨੇ। ਨਾਲ ਹੀ ਜੇ ਗੱਲ ਕੀਤੀ ਜਾਵੇ ਤਾਂ ਇਸ ਪਾਸੇ ਤਮਾਮ ਜਿਹੜੇ congress ਦੇ ਆਗੂ ਨੇ, ਤੁਸੀਂ ਦੇਖ ਸਕਦੇ ਹੋ ਵਹੀਰਾਂ ਘੱਤ ਕੇ ਜਿਹੜੇ ਪਹੁੰਚ ਰਹੇ ਨੇ, ਜਥੇ ਬਣਾ ਕੇ ਪਹੁੰਚ ਰਹੇ ਨੇ। ਤਕਰੀਬਨ Rahul Gandhi ਨੇ 6 ਵਜੇ ਜਿਹੜੀ ਆਪਣੀ ਸਟੇਜ ਤੋਂ ਭਾਸ਼ਣ ਜਿਹੜਾ ਉਹ ਸ਼ੁਰੂ ਕਰਨਾ ਹੈ। ਤੇ ਇਸ ਪਾਸੇ ਦੇਖ ਸਕਦੇ ਹੋ congress ਪਾਰਟੀ ਦੇ ਝੰਡੇ ਲੈ ਕੇ ਜਿਹੜੇ ਵੀ congress ਦੇ ਕਾਰਕੁਨ ਨੇ, ਪੁਲਿਸ ਵੱਲੋਂ ਜੇ ਗੱਲ ਕੀਤੀ ਜਾਵੇ ਤਾਂ ਸੁਰੱਖਿਆ ਦੇ ਪੁਖਤਾ ਇੰਤਜ਼ਾਮਾਤ ਕੀਤੇ ਗਏ ਨੇ। ਵੱਡੀ ਸੰਖਿਆ ਦੇ ਵਿੱਚ punjab ਪੁਲਿਸ ਤੇ ਪੈਰਾਮਿਲਟਰੀ ਫੋਰਸਸ ਜਿਹੜੀਆਂ ਉਹ ਤੈਨਾਤ ਕੀਤੀਆਂ ਗਈਆਂ ਨੇ। ਜਿਹੜੇ ਅੱਜ ਕਿਉਂਕਿ punjab ਦੇ ਵਿੱਚ ਜਦੋਂ ਦੀਆਂ ਲੋਕ ਸਭਾ ਚੋਣਾਂ ਸ਼ੁਰੂ ਹੋਈਆਂ, ਇਹ ਪਹਿਲੀ ਰੈਲੀ ਜਿਹੜੀ ਆ Rahul Gandhi ਹੋਣਾ ਦੀ ਜਿਹੜੀ ਹੈ ਉਹ ਇੱਥੇ ਹੋਣ ਜਾ ਰਹੀ ਹੈ, ਕਿਉਂਕਿ ਆਖਰੀ ਫੇਜ਼ ਦੇ ਵਿੱਚ punjab ਦੇ ਵਿੱਚ ਲੋਕ ਸਭਾ ਚੋਣਾਂ ਜਿਹੜੀਆਂ ਹੋਣੀਆਂ ਨੇ ਤਾਂ ਤਕਰੀਬਨ 1 ਜੂਨ ਨੂੰ ਆਖਰੀ ਫੇਜ਼ ਹੈ। ਤੇ ਆਖਰੀ ਫੇਜ਼ ਤੋਂ ਬਾਅਦ ਜੇ ਗੱਲ ਕੀ ਆਖਰੀ ਫੇਜ਼ ਦੇ ਵਿੱਚ ਚੋਣ ਪ੍ਰਚਾਰ ਦਾ ਹੁਣ ਜਿਹੜਾ ਫੋਕਸ ਸਾਰਾ punjab ਵੱਲ ਰਹੇਗਾ, ਜਿਸ ਦੇ ਵਿੱਚ ਜਿਵੇਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਪਿਛਲੇ 2 ਦਿਨਾਂ ਦੇ ਵਿੱਚ ਤਿੰਨ ਧੂਆਂਧਾਰ ਰੈਲੀਆਂ ਕੀਤੀਆਂ ਗੁਰਦਾਸਪੁਰ, ਜਲੰਧਰ ਤੇ ਪਟਿਆਲਾ ਵਿਖੇ। ਤਾਂ ਹੁਣ ਇਸੇ ਤਰ੍ਹਾਂ ਹੀ ਜਿਹੜੀ ਭਾਰਤੀ ਜਨਤਾ ਪਾਰਟੀ ਸੀਨੀਅਰ ਲੀਡਰਸ਼ਿਪ ਦਾ ਫੋਕਸ ਹੁਣ punjab ਵੱਲ ਹੋ ਗਿਆ ਹੈ। 13 ਲੋਕ ਸਭਾ ਸੀਟਾਂ ਨੇ punjab ਦੀਆਂ ਤੇ ਸਾਰੀਆਂ ਹੀ ਸਿਆਸੀ ਪਾਰਟੀਆਂ ਜਿਹੜੀਆਂ ਨੇ ਉਹਨਾਂ ਦਾ ਜਿਹੜਾ ਸਾਹਮਣੇ ਕੈਮਰਾ ਪਰਸਨ ਦਿਖਾ ਰਹੇ ਨੇ ਰੈਲੀ ਜਿਹੜੀ ਕਿੱਡਾ ਵੱਡਾ ਜਿਹੜਾ ਪੰਡਾਲ ਹੈ ਇਹ ਲਗਾਇਆ ਗਿਆ। ਏਅਰਪੋਰਟ ਰੋਡ ਦੀਆਂ ਤਸਵੀਰਾਂ ਨੇ। ਹਾਲਾਂਕਿ ਗਰਮੀ ਹਲੇ ਵੀ, ਸ਼ਾਮ ਦਾ ਜ਼ਰੂਰ ਸਮਾਂ ਹੈ, ਗਰਮੀ ਹਲੇ ਵੀ ਜਿਹੜੀ ਹੈ ਉਹ ਘੱਟ ਨਹੀਂ ਹੋਈ। ਤਾਂ ਇਸ ਜਗ੍ਹਾ ਦੇ ਉੱਤੇ congress ਦੇ ਜਿਹੜੇ ਤੁਸੀਂ 3 ਵੀਲਰ ਦੇ ਲੈ ਕੇ ਤਾਂ congress ਦੇ ਕੌਂਸਲਰ ਜਿਹੜੇ ਨੇ ਇੱਥੇ ਦੇਖ ਸਕਦੇ ਹੋ ਤੁਸੀਂ, ਇੱਥੇ ਪਹੁੰਚ ਰਹੇ ਨੇ ਆਪਣੇ ਸਾਥੀਆਂ ਸਮੇਤ। ਤਾਂ ਤਮਾਮ ਜਿਹੜੇ ਆਗੂ ਨੇ ਇੱਥੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਤਮਾਮ ਵਰਕਰ ਸਾਹਿਬਾਨ। ਤੇ ਪੁਸ਼ਕਰ ਸਿੰਘ ਧਾਮੀ ਅੱਜ ਇੱਕ ਹੋਰ ਜੋ ਜਾਣਕਾਰੀ ਮਿਲੀ ਆ, ਉੱਤਰਾਖੰਡ ਦੇ ਸੀਐਮ ਲੁਧਿਆਣਾ ਦੇ ਵਿੱਚ ਰੈਲੀ ਕਰਨਗੇ। ਤਾਂ ਜਿਵੇਂ ਅਸੀਂ ਗੱਲ ਕਰ ਰਹੇ ਸੀਗੇ, ਤਮਾਮ ਵੱਡੇ ਆਗੂ ਭਾਵੇਂ ਭਾਰਤੀ ਜਨਤਾ ਪਾਰਟੀ ਦੇ ਹੋਣ ਜਾਂ congress ਦੇ, ਉਹ ਹੁਣ ਉਹਨਾਂ ਦਾ ਫੋਕਸ punjab ਦੇ ਵੱਲ ਹੋ ਗਿਆ। ਅਰਵਿੰਦ ਕੇਜਰੀਵਾਲ ਵੀ punjab ਦੇ ਵਿੱਚ ਰੋਡ ਸ਼ੋਅ ਅੰਮ੍ਰਿਤਸਰ ਦੀ ਸੀਟ ਤੇ ਕਰਕੇ ਗਏ ਨੇ। ਗੁਰਜੀਤ ਸਿੰਘ ਔਜਲਾ ਇੱਥੋਂ ਦੇ ਦੋ ਵਾਰ ਦੇ ਮੈਂਬਰ ਪਾਰਲੀਮੈਂਟ ਨੇ, ਸਿਟਿੰਗ ਮੈਂਬਰ ਪਾਰਲੀਮੈਂਟ। ਜੇ ਗੱਲ ਕੀਤੀ ਜਾਵੇ ਤਾਂ ਤੀਸਰੀ ਵਾਰ ਉਹ ਚੋਣ ਮੈਦਾਨ 'ਚ ਨੇ। ਉਹਨਾਂ ਦੇ ਮੁਕਾਬਲੇ ਆਮ ਆਦਮੀ ਪਾਰਟੀ ਦੇ ਕੈਬਨਿਟ ਵਜ਼ੀਰ ਨੇ ਜਿਹੜੇ ਕੁਲਦੀਪ ਸਿੰਘ ਧਾਲੀਵਾਲ। ਇਹਨਾਂ ਤੋਂ ਇਲਾਵਾ ਜਿਹੜੇ ਅਨਿਲ ਜੋਸ਼ੀ ਸਾਬਕਾ ਮਿਨਿਸਟਰ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੇ ਭਾਰਤੀ ਜਨਤਾ ਪਾਰਟੀ ਵੱਲੋਂ ਤਰਨਜੀਤ ਸਿੰਘ ਸੰਧੂ ਸਾਬਕਾ ਅੰਬੈਸਡਰ ਨੇ। ਤਾਂ ਇੱਕ ਵੱਡਾ ਮੁਕਾਬਲਾ ਤੇ congress ਜਿਹੜੀ ਹੈ punjab ਦੇ ਵਿੱਚ ਪ੍ਰਮੁੱਖ ਦਾਅਵੇਦਾਰ। ਪਿਛਲੀ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਵੀ congress ਪਾਰਟੀ ਨੇ 8 ਸੀਟਾਂ ਜਿਹੜੀਆਂ ਸੀ ਉਹ ਜਿੱਤੀਆਂ ਸੀ ਤੇ ਇੱਕ ਚੰਗਾ ਸਕੋਰ, 13 ਦੇ ਵਿੱਚੋਂ 8 ਸੀਟਾਂ congress ਜਿੱਤਣ ਦੀ ਜਿਹੜੀ ਸੀ ਜਿੱਤਣ 'ਚ ਕਾਮਯਾਬ ਰਹੀ ਸੀ। ਤਾਂ ਹੁਣ ਵੀ congress ਦਾ ਫੋਕਸ ਹੈ ਵੱਧ ਤੋਂ ਵੱਧ ਸੀਟਾਂ ਜਿੱਤਣ ਦਾ। ਤਾਂ ਤੀਸਰੀ ਵਾਰ ਦਾਅਵੇਦਾਰ ਨੇ ਸਰਦਾਰ ਗੁਰਜੀਤ ਸਿੰਘ ਔਜਲਾ ਤੇ ਅੱਜ Rahul Gandhi ਦੀ ਜਿਹੜੀ ਇਹ ਰੈਲੀ ਹੈ ਇੱਥੇ ਅੱਜ ਜਿਹੜੀ ਉਸ ਦੇ ਵਿੱਚ Rahul Gandhi ਕੁਝ ਸਮੇਂ ਤੱਕ ਪਹੁੰਚਣਗੇ ਤੇ ਕਾਂਗਰਸੀ ਵਰਕਰਾਂ ਨੂੰ ਸੰਬੋਧਨ ਕਰਨਗੇ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।